ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ThetravelinJATT channel ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਸੱਜਣਾਂ, ਸਾਧ ਸੰਗਤ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ। ਆਪਾਂ ਨਾਂਦੇੜ ਸਾਹਿਬ ਦੀ ਯਾਤਰਾ ਕਵਰ ਕੀਤੀ ਹੈ ਅਤੇ ਦੁਸਹਿਰਾ ਮੇਲਾ, ਲੋਕਲ ਗੁਰਦੁਆਰੇ ਬਾਬਾ ਨਿਧਾਨ ਸਿੰਘ ਜੀ, ਗੁਰਦੁਆਰਾ ਲੰਗਰ ਸਾਹਿਬ ਦਾ ਇਤਿਹਾਸ। ਤੇ ਹੁਣ ਆਪਾਂ ਅੱਜ ਚਾਲੇ ਪਾਵਾਂਗੇ ਨਾਨਕ ਝੀਰੇ ਵੱਲ ਨੂੰ, ਬਿਦਰ ਗੁਰਦੁਆਰਾ ਨਾਨਕ ਝੀਰਾ, ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਜਗ੍ਹਾ। ਆਪਣੇ ਨਾਲ ਆ ਬਾਈ ਕਰਨ। ਜਿਸ ਦਿਨ ਤੋਂ ਆਪਾਂ ਚੱਲੇ ਆ ਨਾ, ਉਸ ਦਿਨ ਤੋਂ ਅਸੀਂ ਦੋਨੋਂ ਟੱਚ ਦੇ ਵਿੱਚ ਆ। ਤੇ ਥੋੜ੍ਹਾ ਜਿਹਾ ਬਾਈ ਦੀ ਗੁੜੀਆ ਰਸਤੇ ਦੇ ਵਿੱਚ ਪ੍ਰੋਬਲਮ ਹੋ ਗਈ ਸੀ ਬੱਚੀ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਤੇ ਆਪਣੇ ਵਿਦ ਫੈਮਿਲੀ ਆਏ ਹੋਏ ਨੇ। ਤੇ ਇਹ ਕੇਰਲਾ ਜਾ ਰਹੇ ਹੋ ਬਾਈ ਤੁਸੀਂ?
ਮੈਂ ਆਪਣਾ ਬੰਬੇ, ਇਸ ਟਾਈਮ ਮੁੰਬਈ ਦਾ ਐਤਕੀ ਦਾ ਪਲਾਨ ਆ।
ਮੁੰਬਈ ਦਾ ਟੂਰ ਪਲਾਨ ਕੀਤਾ ਤੇ ਇੱਥੇ ਨਾਂਦੇੜ ਸਾਹਿਬ ਮਿਲੇ ਨੇ। ਤੇ ਬਾਈ ਦਾ ਆਪਣਾ ਚੈਨਲ ਆ, ਕੀ ਨਾਮ ਬਾਈ ਤੁਹਾਡੇ ਚੈਨਲ ਦਾ?
ਆਪਣਾ ਟਰੈਵਲ ਫਰੋਮ ਪੰਜਾਬ ਅਫੀਸ਼ੀਅਲ।
ਤੇ ਇਹ ਬਾਈ ਦੇ ਚੈਨਲ ਦਾ ਨਾਮ ਹੈ, ਤੁਸੀਂ ਸਬਸਕ੍ਰਾਈਬ ਕਰਿਓ। ਤੇ ਬੜੀ ਖੁਸ਼ੀ ਹੁੰਦੀ ਹੈ ਯਾਰ ਜਦੋਂ ਐਡੀ ਦੂਰ ਆਪਣਾ ਕੋਈ ਭਰਾ ਮਿਲਦਾ ਤੇ ਅਸੀਂ ਇਕੱਠੇ ਕੰਮ ਕਰਦੇ ਰਹੇ ਹਾਂ। ਤੇ ਬਾਈ ਹੋਰਾਂ ਕੋਲ ਇਸ ਟਾਈਮ ਪਿੰਡ ਦੀ ਸਰਪੰਚੀ ਵੀ ਆ। ਤੇ ਬਾਈ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਰਪੰਚੀ ਦੀਆਂ। ਤੇ ਚਲੋ ਅੱਗੇ ਆਪਾਂ ਹੁਣ ਯਾਤਰਾ ਆਪਣੀ ਜਿਹੜੀ ਉਹ ਸ਼ੁਰੂ ਕਰਦੇ ਹਾਂ। ਤਕਰੀਬਨ ਤਕਰੀਬਨ 80 ਤੋਂ 90 ਕਿਲੋਮੀਟਰ ਦਾ ਜਿਹੜਾ ਰਸਤਾ ਤੈਅ ਕਰਕੇ ਆਪਾਂ ਪਹੁੰਚੇ ਹਾਂ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਅਤੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਇਹ ਗੁਰੂ ਘਰ ਹੈ ਜਿਹੜਾ ਇਹ ਜਹਾਜ਼ ਦੇ ਨਾਲ ਵੀ ਕਾਫੀ ਪ੍ਰਸਿੱਧ ਆ, ਉਹ ਉੱਪਰ ਬਣਿਆ ਹੋਇਆ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਲੈ ਕੇ ਜਾਵਾਂਗੇ। ਤੇ ਰਸਤੇ ਦੇ ਵਿੱਚ ਮੈਂ ਦੇਖੇ ਕਈ ਤਲਾਬ ਆਏ, ਕਈ ਹੋਰ ਇੱਥੇ ਇਰੀਗੇਸ਼ਨ ਦਾ ਸਿਸਟਮ ਜਿਹੜਾ ਉਹਨਾਂ ਨਾਲ ਹੈ, ਬਾਕੀ ਨਦੀਆਂ ਨੇ ਤੇ ਸੰਗਤ ਮਿਲਦੀ ਜਾਂਦੀ ਹੈ, ਸਾਰੇ ਹੱਲਾਸ਼ੇਰੀ ਦਿੰਦੇ ਜਾਂਦੇ ਨੇ ਤੇ ਮਨ ਨੂੰ ਜਿਹੜੀ ਇੱਕ ਖੁਸ਼ੀ ਹੈ, ਇੱਕ ਤਸੱਲੀ ਹੈ, ਉਹ ਮਿਲਦੀ ਜਾਂਦੀ ਹੈ। ਤੇ ਚਲੋ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਚੈਨਲ ਦੇ ਨਾਲ ਬਣੇ ਰਹੋ, ਜੁੜੇ ਰਹੋ। ਇਹ ਹੈ ਜੀ ਦਰਬਾਰ ਸਾਹਿਬ ਗੁਰਦੁਆਰਾ ਯਾਦਗਾਰ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ। ਇੱਥੋਂ ਦਾ ਜਿਹੜਾ ਪ੍ਰਬੰਧ ਹੈ ਇਹ ਬਾਬਾ ਨਰਿੰਦਰ ਸਿੰਘ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਦੇ ਅੰਡਰ ਹੀ ਆਉਂਦਾ ਹੈ। ਤੇ ਦਰਸ਼ਨ ਕਰੋ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ, ਗੁਰਦੁਆਰਾ ਸਾਹਿਬ ਦੇ।
ਤਾਂ ਬੰਦ ਸੀ, ਪਰ ਆ ਬਾਬਾ ਜੀ ਨੇ, ਬਰਨਾਲੇ ਤੋਂ ਨੇ ਇਹ, ਇਹਨਾਂ ਦਾ ਨਾਮ ਹੈ ਸਰਦਾਰ ਮਹਿੰਦਰ ਸਿੰਘ। ਤੇ ਇਹਨਾਂ ਨੇ ਦੇਖਿਆ ਵੀ ਨੌਜਵਾਨ ਮੋਟਰਸਾਈਕਲ ਉੱਤੇ ਇਕੱਲਾ ਆਇਆ, ਤਾਂ ਇਹਨਾਂ ਨੇ ਇਹ ਰਾਜੀ ਹੋ ਗਏ, ਜਹਾਜ਼ ਦੇ ਜਿਹੜੇ ਗੇਟ ਨੇ ਉਹ ਇਹਨਾਂ ਨੇ ਖੋਲ੍ਹ ਦਿੱਤੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਜਹਾਜ਼ ਹੈ ਜਿਹੜਾ ਉਹ ਸੁਸ਼ੋਭਿਤ ਹੈ ਗੁਰੂ ਘਰ ਦੇ ਵਿੱਚ। ਤੇ ਇਹਦੀ ਲੰਬਾਈ ਹੈ ਜਿਹੜੀ, ਇੱਦਾਂ ਕਹਿ ਲਓ ਕਿ ਹੂਬਹੂ ਇੱਕ ਕਮਰਸ਼ੀਅਲ ਪਲੇਨ ਦੇ ਵਾਂਗੂ ਹੀ ਹੈ। ਅਤੇ ਬਾਬਾ ਜੀ ਜਾ ਰਹੇ ਨੇ ਉੱਪਰ, ਇਹਦਾ ਲੌਕ ਹੈ ਜਿਹੜਾ ਗੇਟ ਦਾ ਉਹ ਖੋਲ੍ਹਣ ਲਈ। ਬਾਬਾ ਜੀ ਨੇ ਦੱਸਿਆ ਕਿ ਪਿੰਡ ਦੇ ਵਿੱਚ ਮੈਨੂੰ ਲੀਲਾ ਦੇ ਨਾਮ ਦੇ ਉੱਤੇ ਜਾਣਦੇ ਨੇ, ਲੀਲਾ ਲੀਲਾ ਕਹਿੰਦੇ ਨੇ। ਤੇ ਸਪੈਸ਼ਲ ਇਹਨਾਂ ਨੇ ਕਿਹਾ ਵੀ ਮੇਰਾ ਵੀਡੀਓ ਦੇ ਵਿੱਚ ਨਾਮ ਬੋਲ ਕਾਕਾ ਲੀਲਾ, ਵੀ ਮਹਿੰਦਰ ਸਿੰਘ ਦੇ ਨਾਮ ਤੇ ਤਾਂ ਮੈਨੂੰ ਘੱਟ ਹੀ ਜਾਣਦੇ ਆ। ਹੁੰਦਾ ਪਿੰਡ ਦੇ ਵਿੱਚ ਨਿਕਨੇਮ ਹੁੰਦੇ ਨੇ ਆਪਣੇ ਸਾਰਿਆਂ ਦੇ, ਉਹ ਤੋਂ ਜਾਣਿਆ ਜਾਂਦਾ ਹੁੰਦਾ। ਤੇ ਚਲੋ ਆਪਾਂ ਅੰਦਰ ਜਾ ਕੇ ਦੇਖਦੇ ਹਾਂ ਇਹਦੇ ਇੱਥੇ ਕੀ ਕੀ ਹੈ। ਹਾਂਜੀ, ਹੁਣ ਤੁਸੀਂ ਮੇਰੇ ਨਾਲ ਐਂਟਰੀ ਕਰਨ ਜਾ ਰਹੇ ਹੋ ਜਹਾਜ਼ ਦੇ ਵਿੱਚ। ਬਾਬਾ ਜੀ ਪਾਇਲਟ ਨੇ ਇਸ ਜਹਾਜ਼ ਦੇ, ਪਹਿਲਾਂ ਪਹੁੰਚੇ ਖੜ੍ਹੇ ਨੇ ਆਪਣੇ ਤੋਂ। ਬਾਬਾ ਜੀ ਸਤਿ ਸ੍ਰੀ ਅਕਾਲ ਜੀ। ਤੇ ਆਹ ਜਹਾਜ਼ ਹੈ ਜੀ, ਬਾਣੀ ਦਾ ਇੱਥੇ ਜਿਹੜਾ ਭਜਨ ਹੈ ਉਹ ਚੱਲਦਾ ਰਹਿੰਦਾ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਸੀਟਾਂ ਬਣਾਈਆਂ ਹੋਈਆਂ ਨਾਲ ਨਾਲ ਤੇ ਸ਼ਹੀਦ ਸਿੰਘਾਂ ਦੀਆਂ, ਹੋਰ ਜਿਹੜੀਆਂ ਸਿੱਖ ਪੰਥ ਦੇ ਨਾਲ ਸੰਬੰਧ ਰੱਖਦੀਆਂ ਸ਼ਖਸੀਅਤਾਂ ਨੇ, ਉਹਨਾਂ ਸਾਰਿਆਂ ਦੇ ਜਿਹੜੇ ਪੋਰਟਰੇਟ ਨੇ ਉਹ ਇੱਥੇ ਲਗਾਏ ਹੋਏ ਨੇ। ਇਹ ਹੈ ਜੀ ਗੁਰੂ ਘਰ ਦੇ ਵਿੱਚ ਸੁਸ਼ੋਭਿਤ ਜਹਾਜ਼। ਚੰਗਾ ਲੱਗੇ ਤਾਂ ਵਾਹਿਗੁਰੂ ਲਿਖ ਕੇ ਹਾਜ਼ਰੀ ਲਵਾ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਚੰਗਾ ਕੰਟੈਂਟ। ਇਹ ਜਹਾਜ਼ ਦੇ ਵਿੱਚੋਂ ਬਾਹਰ ਤੁਸੀਂ ਦੇਖ ਸਕਦੇ ਹੋ ਮਹਾਰਾਸ਼ਟਰ ਦੀ ਧਰਤੀ ਦਾ ਜਿਹੜਾ ਵਿਊ ਹੈ। ਤੇ ਇੱਧਰ ਆਪਣੇ ਉਹ ਰੋਡ ਜਾ ਰਿਹਾ ਹੈ ਨਾਂਦੇੜ ਦੇਗਲੂਰ ਵਾਲਾ। ਸੋ ਤੁਸੀਂ ਹੁਣ ਦਰਸ਼ਨ ਕਰਨੇ ਜਹਾਜ਼ ਦੇ, ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ। ਅੱਜ ਤੁਹਾਨੂੰ ਦੋ ਜਹਾਜ਼ ਦਿਖਾਏ ਆ, ਇੱਕ ਉਹ ਤੇ ਇੱਕ ਆ ਮੇਰੇ ਪਿੱਛੇ ਖੜ੍ਹਾ। ਤੇ ਇਹ ਵੀ ਪਤੰਦਰ ਭੱਜੂ ਭੱਜੂ ਕਰੀ ਜਾਂਦਾ। ਤੇ ਹੁਣ ਆਪਾਂ ਇੱਥੋਂ ਅੱਗੇ ਚਾਲੇ ਪਾਉਣੇ ਆ। ਤੇ ਇੱਕ ਨਾ ਤੁਹਾਡੇ ਨਾਲ ਗੱਲ ਸ਼ੇਅਰ ਕਰਨੀ ਰਹਿ ਗਈ ਸੀਗੀ। ਮੈਂ ਜਦੋਂ ਹਜੂਰ ਸਾਹਿਬ ਪਹੁੰਚਿਆ ਸੀਗਾ, ਨਾਂਦੇੜ ਸਾਹਿਬ, ਤਾਂ ਮੈਂ ਜਦੋਂ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਬਾਬਾ ਜੀ ਨੇ ਆਪਾਂ ਨੂੰ ਕਿਹਾ ਸੀ ਕਿ ਮੋਟਰਸਾਈਕਲ ਫਲਾਣੀ ਜਗ੍ਹਾ ਦੇ ਅੰਦਰ ਲਾਉਣਾ ਕੈਮਰਿਆਂ ਦੇ ਅੰਡਰ। ਤੇ ਪਹਿਲਾਂ ਤਾਂ ਨਿਹੰਗ ਸਿੰਘ ਮਿਲੇ, ਥਾਪੜਾ ਦੇ ਕੇ ਗਏ, ਤੇ ਉਸ ਤੋਂ ਬਾਅਦ ਨਾ ਚਾਰ ਪੰਜ ਬੀਬੀਆਂ ਆਈਆਂ ਤੇ ਉਹਨਾਂ ਨੇ ਮੈਨੂੰ ਪਹਿਲਾਂ ਪੁੱਛਿਆ ਕਿ ਪੁੱਤਰ ਤੁਸੀਂ ਪੰਜਾਬ ਤੋਂ ਆਏ ਹੋ? ਤੇ ਮੈਂ ਕਿਹਾ ਹਾਂਜੀ, ਮੈਂ ਪੰਜਾਬ ਤੋਂ ਆਇਆ। ਤੇ ਉਸ ਤੋਂ ਬਾਅਦ ਕਹਿੰਦੇ ਕਿੰਨੀ ਮੋਟਰਸਾਈਕਲ ਆਏ? ਮੈਂ ਕਿਹਾ ਹਾਂ ਜੀ। ਕਹਿੰਦੇ ਕਿੰਨੇ ਜਣੇ ਆਏ ਹੋ? ਮੈਂ ਕਿਹਾ ਜੀ 1.25 ਲੱਖ। ਤਾਂ ਯਾਰ ਤੁਸੀਂ ਯਕੀਨ ਕਰਿਓ, ਉਹ ਜਿਹੜੀਆਂ ਬੀਬੀਆਂ ਸੀਗੀਆਂ ਉਹ ਇੱਕ ਤਰ੍ਹਾਂ ਉਹਨਾਂ ਮੈਨੂੰ ਜੱਫੀ 'ਚ ਲੈ ਲਿਆ। ਤੇ ਇੱਕ ਮਾਤਾ ਨੇ ਤਾਂ ਆਪਣੇ ਪਰਸ ਨੂੰ ਹੱਥ ਪਾ ਕੇ ਮੈਨੂੰ ਕਿਹਾ, ਕਹਿੰਦੀ ਪੁੱਤਰ ਤੂੰ ਮੂੰਹ ਦੇ ਵਿੱਚੋਂ ਬੋਲ, ਤੈਨੂੰ ਕੀ ਸੇਵਾ ਚਾਹੀਦੀ ਆ, ਤੂੰ ਇੱਕ ਵਾਰੀ ਮੂੰਹੋਂ ਬੋਲ ਦੇ। ਮੈਂ ਕਿਹਾ ਜੀ ਨਹੀਂ, ਪਰਮਾਤਮਾ ਨੇ ਦਿੱਤਾ ਸਭ ਕੁਝ ਹੈ, ਬਾਕੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਸਭ ਚੀਜ਼ ਓਕੇ ਹੈ, ਤੁਹਾਡੀਆਂ ਦੁਆਵਾਂ ਮੇਰੇ ਲਈ ਬਹੁਤ ਮੈਟਰ ਕਰਦੀਆਂ ਨੇ। ਮਤਲਬ ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਜਦੋਂ ਇੱਦਾਂ ਦੀ ਕੋਈ ਦੁਆ ਦੇ ਕੇ ਜਾਂਦਾ, ਇੱਦਾਂ ਪ੍ਰਸ਼ੰਸਾ ਹੁੰਦੀ ਹੈ। ਤੇ ਦੇਖੋ ਚੈਨਲ ਦਾ ਅੱਗੇ ਕੀ ਹੋਣਾ, ਚੱਲਣਾ, ਇਹਦੇ ਬਾਰੇ ਆਪਾਂ ਨੂੰ ਇਸ ਚੀਜ਼ ਦਾ ਆਪਾਂ ਕੋਈ ਮਨ ਦੇ ਵਿੱਚ ਰੱਖ ਕੇ ਚੱਲ ਰਹੇ, ਆਪਾਂ ਜਸਟ ਇਹ ਸੋਚ ਕੇ ਚੱਲ ਰਹੇ ਕਿ ਜਿੰਨਾ ਹੋ ਸਕੇ ਅੱਛਾ ਜਿਹੜਾ ਕੰਟੈਂਟ ਹੈ ਉਹ ਆਪਾਂ ਸੋਸ਼ਲ ਮੀਡੀਆ ਉੱਤੇ ਪਾਈਏ ਤੇ ਸੰਗਤਾਂ ਨੂੰ ਉਹਦੇ ਨਾਲ ਜੋੜੀਏ। ਤੇ ਹੁਣ ਆਪਾਂ ਇੱਥੋਂ ਨਾਨਕ ਝੀਰੇ ਬਿਦਰ ਨੂੰ ਚਾਲੇ ਪਾਉਂਦੇ ਆ ਤੇ ਜੁੜੇ ਰਹੋ ਚੈਨਲ ਦੇ ਨਾਲ ਜੀ। ਹਾਂਜੀ, ਹੁਣ ਆਪਾਂ ਗੁਰਦੁਆਰਾ ਭਾਈ ਕਨ੍ਹਈਆ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਤੇ ਆਪਾਂ ਇੱਥੇ ਪਹੁੰਚੇ ਹਾਂ। ਤੇ ਇਹ ਕੋਈ ਘਾਟ ਹੈ ਜਿਹਨੂੰ ਆਪਾਂ ਕ੍ਰਾਸ ਕਰ ਰਹੇ ਹਾਂ, ਜੰਗਲ ਟਾਈਪ ਜਿਹਦਾ ਇਲਾਕਾ। ਇੱਥੇ ਸੰਗਤਾਂ ਰੁਕ ਸਕਦੀਆਂ ਨੇ ਵਿਸ਼ਰਾਮ ਕਰਨ ਦੇ ਲਈ। ਦੇਗਲੂਰ ਤੋਂ ਅੱਗੇ ਪੈਂਦਾ ਇਹ। ਇੱਕ ਨਾ ਤੁਹਾਡੇ ਨਾਲ ਹੋਰ ਗੱਲ ਸਾਂਝੀ ਕਰਨੀ ਸੀਗੀ। ਜਦੋਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਸੀਗੇ, ਗੁਰਦੁਆਰਾ ਲੰਗਰ ਸਾਹਿਬ ਦੇ ਵਿੱਚ ਨਾ ਆਪਾਂ ਨੂੰ ਪਹਿਲੇ ਦਿਨ ਇੱਕ ਨਿਹੰਗ ਸਿੰਘ ਮਿਲੇ ਸੀ, ਥਾਪੜਾ ਦੇ ਕੇ ਗਏ। ਉਹ ਅਖੀਰਲੇ ਦਿਨ ਵੀ ਆਪਾਂ ਨੂੰ ਮਿਲੇ ਤੇ ਉਹਨਾਂ ਨੇ ਇੱਕ ਗੱਲ ਕਹੀ ਤੇ ਮਨ ਨੂੰ ਬੜੀ ਖੁਸ਼ੀ ਮਹਿਸੂਸ ਹੋਈ।
ਕਹਿੰਦੇ ਸ਼ੇਰਾ, ਤੇਰੇ ਅੰਦਰ ਚੱਕਰਵਰਤੀ ਫੌਜ ਦਾ ਵਾਸਾ, ਤੈਨੂੰ ਕਹਿੰਦੇ ਖੁਦ ਨੂੰ ਨਹੀਂ ਪਤਾ ਲੱਗ ਰਿਹਾ। ਮੈਂ ਕਿਹਾ ਜੀ ਬਾਬਾ ਜੀ ਉਹ ਕਿਵੇਂ? ਕਹਿੰਦੇ ਯਾਤਰਾ ਕਰਨੀ, ਉਹ ਵੀ 1.25 ਲੱਖ ਤੇ ਐਡੀ ਦੂਰ ਤੇ ਹੰਭਲਾ ਮਾਰਨਾ, ਕਹਿੰਦੇ ਇਹ ਚੱਕਰਵਰਤੀ ਫੌਜ ਦਾ ਹੀ ਵਾਸਾ ਹੁੰਦਾ ਜੇ ਜੋ ਵੀ ਸ਼ਖਸ ਕੋਈ ਕਰਦਾ। ਤੇ ਕਹਿੰਦੇ ਤੈਨੂੰ ਆਭਾਸ ਨਹੀਂ ਹੋ ਰਿਹਾ ਹਲੇ ਇਸ ਚੀਜ਼ ਦਾ, ਤੈਨੂੰ ਹੌਲੀ ਹੌਲੀ ਹੋਊਗਾ। ਤੇ ਉਹਨਾਂ ਨੇ ਦਾੜਾ ਪ੍ਰਕਾਸ਼ ਕਰਨੀ ਤੇ ਸਿੱਖੀ ਦੇ ਵਿੱਚ ਆਉਣ ਲਈ ਪ੍ਰੇਰਿਤ ਕਰਿਆ। ਆਪਾਂ ਵਾਅਦਾ ਤਾਂ ਨਹੀਂ ਕੀਤਾ, ਪਰ ਕਿਹਾ ਕਿ ਕੋਸ਼ਿਸ਼ ਕਰਾਂਗੇ, ਕਿਉਂਕਿ ਦੇਖੋ ਵਾਅਦਾ ਕਰੀਏ ਪਰ ਉਹ ਨਿਭਾਇਆ ਨਾ ਜਾਵੇ, ਤਾਂ ਵਾਅਦਾ ਉਹ ਕਰੋ ਜਿਹੜਾ ਆਪਾਂ ਨਿਭਾ ਸਕੀਏ। ਤੇ ਬਾਕੀ ਬਾਬਾ ਜੀ ਨੇ ਬਹੁਤ ਪ੍ਰੇਰਿਤ ਕੀਤਾ, ਪ੍ਰਸ਼ੰਸਾ ਕੀਤੀ। ਉਸ ਤੋਂ ਬਾਅਦ ਇੱਕ ਹੋਰ ਸਿੰਘ ਮਿਲੇ, ਉਹਨਾਂ ਨੇ ਵੀ ਇਹੀ ਗੱਲ ਕਹੀ। ਕਹਿੰਦੇ ਤੈਨੂੰ ਖੁਦ ਨੂੰ ਨਹੀਂ ਅਹਿਸਾਸ ਸ਼ੇਰਾ, ਤੇਰੇ ਅੰਦਰ ਇੱਕ ਨਿਧੜਕ ਨਿਡਰ ਆਤਮਾ ਵਸਦੀ ਆ। ਤੇ ਮੈਨੂੰ ਆਪਦੇ ਆਪ ਤੇ ਬੜਾ ਖੁਸ਼ੀ ਮਹਿਸੂਸ ਹੋਈ ਇਸ ਗੱਲ ਦੇ ਕਿ ਚਲੋ ਇਹਨਾਂ ਨੂੰ ਲੱਗਿਆ। ਤੇ ਕਹਿੰਦੇ ਪਰਮਾਤਮਾ ਤੇਰੀ ਚੜ੍ਹਦੀ ਕਲਾ ਰੱਖੂ ਤੇ ਯਾਤਰਾਵਾਂ ਨੇ ਜਿਹੜੀਆਂ ਕਰਦਾ ਰਹੀਂ, ਇਤਿਹਾਸ ਹੈ ਜਿਹੜਾ ਉਹ ਦਿਖਾਉਂਦਾ ਰਹੀਂ, ਸੰਗਤ ਤੱਕ ਪਹੁੰਚਦਾ ਕਰਦਾ ਰਹੀਂ। ਤੇ ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਭਾਈ ਕਨ੍ਹਈਆ ਜੀ। ਬਸ ਇੱਥੋਂ ਆਪਾਂ ਵਾਟਰ ਬ੍ਰੇਕ ਲਈ ਹੈ ਤੇ ਇਸ ਤੋਂ ਬਾਅਦ ਆਪਾਂ ਅੱਗੇ ਨੂੰ ਚੱਲਦੇ ਹਾਂ ਜਿਹੜੇ ਉਹ ਪਾਉਣੇ ਆ। ਚੈਨਲ ਨਾਲ ਬਣੇ ਰਹੋ, ਜਿਹੜੇ ਨਵੇਂ ਹੋ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਆ ਕਰੋ ਯਾਰ, ਵੀਡੀਓ ਨੂੰ ਅੰਤ ਤੱਕ ਦੇਖਿਆ ਕਰੋ ਤੇ ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ। ਹਾਂਜੀ, ਕਰਨਾਟਕਾ ਦੇ ਵਿੱਚ ਐਂਟਰੀ ਆਪਾਂ ਲਗਭਗ ਕਈ ਕਿਲੋਮੀਟਰ ਪਹਿਲਾਂ ਕਰ ਲਈ ਸੀ ਤੇ ਹੁਣ ਆਪਾਂ ਪਹੁੰਚੇ ਹਾਂ ਪਿੰਡ ਜਨਵਾੜਾ, ਗੁਰਦੁਆਰਾ ਮਾਤਾ ਭਾਗ ਕੌਰ ਵਿਖੇ। ਪਿੱਛੇ ਤੁਸੀਂ ਮੇਰੇ ਦਰਬਾਰ ਸਾਹਿਬ ਦੀ ਇਮਾਰਤ ਦੇਖ ਸਕਦੇ ਹੋ। ਇਸ ਤਰਫ ਵੀ ਜਿਹੜੇ ਤਕਰੀਬਨ ਸਾਰੇ ਗੁਰਦੁਆਰਾ ਸਾਹਿਬ ਹੈ ਉਹ ਰੋਡ ਦੇ ਉੱਪਰ ਹੀ ਆ, ਤੁਹਾਨੂੰ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਤੁਹਾਨੂੰ ਰੋਡ ਦੇ ਉੱਪਰੋਂ ਹੀ ਸਾਈਨ ਬੋਰਡ ਜਾਂ ਫਿਰ ਜਿਹੜੇ ਗੁਰੂ ਘਰ ਦੇ ਦਰਬਾਰ ਸਾਹਿਬ ਨੇ, ਇਮਾਰਤਾਂ ਨੇ, ਉਹ ਤੁਹਾਨੂੰ ਬਹੁਤ ਬਹੁਤ ਦੂਰੋਂ ਨਜ਼ਰ ਆ ਜਾਣਗੀਆਂ। ਸੋ ਇਹ ਹੈ ਜੀ ਗੁਰਦੁਆਰਾ ਮਾਤਾ ਭਾਗ ਕੌਰ, ਪਿੰਡ ਜਨਵਾੜਾ, ਬਿਦਰ, ਕਰਨਾਟਕਾ ਜੀ। ਇਹ ਹੈ ਜੀ ਦਰਬਾਰ ਸਾਹਿਬ, ਗੁਰੂ ਘਰ ਮਾਤਾ ਭਾਗ ਕੌਰ, ਪਿੰਡ ਜਨਵਾੜਾ, ਬਿਦਰ, ਕਰਨਾਟਕਾ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਾਰੇ ਇਸ ਪਾਵਨ ਅਸਥਾਨ ਦਾ ਇਤਿਹਾਸ ਸਰਵਣ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੀ ਜਰਨੈਲ ਮਾਤਾ, ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਬੜੀ ਝਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਿਮ ਸਥਾਨ ਇਹ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜ੍ਹੀ ਦੇ, ਇਸ ਸਥਾਨ ਦੇ ਦੋ ਰਾਜੇ ਹੁੰਦੇ ਸੀ, ਬਾਲਾ ਰਾਓ ਅਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੀ ਹਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਉਮਰ ਕੈਦ ਕਰਕੇ ਬੰਦੀ ਬਣਾ ਰੱਖੇ ਸੀ। ਉੱਥੇ ਦੋ ਗੁਰਮੁਖ ਗੁਰਸਿੱਖ ਪਹਿਰੇਦਾਰ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਟਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਦੁੱਖ ਤੇ ਬੰਧਨ ਜ਼ਰੂਰ ਕੱਟਣਗੇ। ਤਾਂ ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗ ਪਏ। 40 ਦਿਨਾਂ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ ਅਤੇ ਬੰਦੀ ਛੋੜ ਕੀਤਾ, ਮਨਮਾੜ ਲਿਆ ਕੇ ਛੱਡੇ, ਜਿੱਥੇ ਹੁਣ ਗੁਰਦੁਆਰਾ ਗੁਪਤਸਰ ਸਾਹਿਬ ਬਣਿਆ ਹੈ ਜੀ। ਉੱਥੋਂ ਚੱਲ ਕੇ ਰਾਜੇ ਹਜ਼ੂਰ ਸਾਹਿਬ ਆਏ। ਹਜ਼ੂਰ ਸਾਹਿਬ ਦੇ ਪਹਿਲੇ ਜਥੇਦਾਰ ਬਾਬਾ ਸੰਤੋਖ ਸਿੰਘ ਜੀ ਰਹਿੰਦੇ ਸੀ। ਮਾਤਾ ਭਾਗ ਕੌਰ ਜੀ ਉੱਥੇ ਸੇਵਾ ਸਿਮਰਨ ਭਗਤੀ ਕਰਦੇ ਸੀ। ਉਹਨਾਂ ਦੇ ਕੋਲ ਜਾ ਕੇ ਰਾਜਿਆਂ ਨੇ ਬੇਨਤੀ ਕੀਤੀ, ਬਾਬਾ ਜੀ, ਸਾਡੀ ਰੱਖਿਆ ਵਾਸਤੇ ਕੁਛ ਸਿੰਘ ਰਵਾਨਾ ਕੀਤੇ ਜਾਣ। ਬੇਨਤੀਆਂ ਨੂੰ ਪ੍ਰਵਾਨ ਕਰਦਿਆਂ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਹਜ਼ੂਰ ਸਾਹਿਬ ਤੋਂ ਚੱਲ ਕੇ ਇੱਥੇ ਜਨਵਾੜਾ ਗੜ੍ਹੀ ਆਏ। ਮਾਤਾ ਜੀ ਇੱਥੇ ਰਹਿਣਾ ਕੀਤਾ ਅਤੇ ਰਾਜਿਆਂ ਦੀ ਰੱਖਿਆ ਕਰਦੇ ਹੋਏ, ਸੇਵਾ ਸਿਮਰਨ ਭਗਤੀ ਕਰਦੇ ਹੋਏ ਮਾਤਾ ਜੀ ਇਸੇ ਅਸਥਾਨ ਤੇ ਗੋਰਪੁਰੀ ਸਿਧਾਰ ਗਏ। ਮਾਤਾ ਜੀ ਦੀ ਯਾਦ ਵਿੱਚ ਇਹ ਮਾਤਾ ਜੀ ਦਾ ਅੰਤਿਮ ਸਥਾਨ ਬਣਿਆ ਹੈ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ੇ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਆਪਾਂ ਮਾਤਾ ਭਾਗ ਕੌਰ ਗੁਰੂ ਘਰ ਤੋਂ ਜਸਟ 2 ਕਿਲੋਮੀਟਰ ਦੂਰ ਪਹੁੰਚੇ ਹਾਂ। ਗੁਰਦੁਆਰਾ ਭਾਈ ਸਾਹਿਬ ਸਿੰਘ ਪੰਜਵੇਂ ਪਿਆਰੇ, ਜਿੱਦਾਂ ਕਿ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਇਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਦੇ ਨਾਂ ਨਾਲ ਸੰਬੰਧਿਤ ਹੈ। ਖਾਸੀਅਤ ਇਹ ਹੈ ਕਿ ਇਹ ਜਿਹੜੀ ਜਗ੍ਹਾ ਹੈ, ਉਹ ਪੰਜਵੇਂ ਪਿਆਰੇ ਭਾਈ ਸਾਹਿਬ ਸਿੰਘ ਜੀ ਦੀ ਜਨਮ ਸਥਾਨ ਜਗ੍ਹਾ ਹੈ। ਇੱਥੇ ਹੀ ਭਾਈ ਸਾਹਿਬ ਸਿੰਘ ਦਾ ਜਨਮ ਹੋਇਆ ਸੀਗਾ ਤੇ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਇਹ ਗੁਰਦੁਆਰਾ ਸਾਹਿਬ ਇੱਥੇ ਬਣਾਇਆ ਗਿਆ। ਇਹ ਬਿਦਰ ਸ਼ਹਿਰ ਤੋਂ 10 ਕਿਲੋਮੀਟਰ ਦੀ ਦੂਰੀ ਉੱਤੇ ਸਥਿਤ ਹੈ ਤੇ ਇਹ ਭਾਈ ਸਾਹਿਬ ਸਿੰਘ ਦੀ ਯਾਦ ਦੇ ਵਿੱਚ ਬਣਾਇਆ ਗਿਆ। ਵੀਡੀਓਜ਼ ਚੰਗੀਆਂ ਲੱਗਣ, ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਪੇਜ ਹੈ ਤਰਸਵੀਰ ਧਾਲੀਵਾਲ ਦੇ ਨਾਮ ਦਾ ਇੰਸਟਾਗ੍ਰਾਮ ਅਤੇ ਫੇਸਬੁੱਕ ਤੇ, ਉਹਨੂੰ ਫੋਲੋ ਕਰ ਲਿਓ ਜੀ। ਧੰਨਵਾਦ ਜੀ, ਬਣੇ ਰਹੋ, ਨਾਨਕ ਝੀਰੇ ਤੱਕ ਲੈ ਕੇ ਜਾਂਦੇ ਹਾਂ ਤੁਹਾਨੂੰ। 180 ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ, ਮਹਾਰਾਸ਼ਟਰ ਤੋਂ ਕਰਨਾਟਕਾ ਸਟੇਟ ਐਂਟਰ ਕਰਨ ਤੋਂ ਬਾਅਦ ਕਰਨਾਟਕਾ ਸਟੇਟ ਦੇ ਵਿੱਚ ਆਪਾਂ ਪਹੁੰਚੇ ਹਾਂ ਅਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਪਾਵਨ ਧਰਤੀ ਗੁਰਦੁਆਰਾ ਨਾਨਕ ਝੀਰਾ ਸਾਹਿਬ ਵਿਖੇ। ਅਤੇ ਇਹ ਵੀ ਜਿਹੜੀ ਜਰਨੀ ਹੈ, ਇਹ ਯਾਤਰਾ ਹੈ ਜਿਹੜੀ ਨਾਂਦੇੜ ਸਾਹਿਬ ਤੋਂ ਕਰਨਾਟਕਾ ਸ਼ਹਿਰ ਦੇ ਸ਼ਹਿਰ ਬਿਦਰ, ਇਹ ਵੀ ਬੜੀ ਮਨਮੋਹਕ ਹੈ। ਇਹਨਾਂ ਇਲਾਕਿਆਂ ਦੇ ਵਿੱਚ ਨੀਅਰ ਅਬਾਊਟ ਕੋਈ ਫੈਕਟਰੀ, ਕੋਈ ਪੋਲਿਊਸ਼ਨ ਬਹੁਤ ਘੱਟ ਹੈ ਅਤੇ ਬੜੇ ਮਨਮੋਹਕ ਦ੍ਰਿਸ਼ ਨੇ ਜਿਹੜੇ ਇਹਨਾਂ ਟਾਈਮਾਂ ਦੇ ਵਿੱਚ ਇਹਨਾਂ ਵਾਦੀਆਂ ਦੇ ਵਿੱਚ ਰਹਿੰਦੇ ਨੇ। ਅਤੇ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ, ਬਾਬੇ ਨਾਨਕ ਦੀ ਪਾਵਨ ਪਵਿੱਤਰ ਚਰਨ ਛੋਹ ਪ੍ਰਾਪਤ ਜਗ੍ਹਾ। ਬਣੇ ਰਹੋ ਚੈਨਲ ਦੇ ਨਾਲ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਸ ਜਗ੍ਹਾ ਦਾ ਇਤਿਹਾਸ ਅਤੇ ਇੱਥੋਂ ਜਿਹੜੀ ਆਪਣੀ ਅਗਲੀ ਯਾਤਰਾ, ਉਹਦੇ ਬਾਰੇ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।